ਸੁਖਬੀਰ ਬਾਦਲ ਦੇ ਭਾਸ਼ਣ ਤੇ ਨਾ ਜਦੋਂ ਭਾਸ਼ਣ ਸੁਣਦੇ ਆਂ, ਕਈ ਵਾਰੀ ਹਾਸਾ ਆਉਂਦਾ, ਇਕੱਲੇ ਬੈਠੇ ਵੀ ਹੱਸੇ ਜਾਈ ਹੱਸੀ ਜਾਈਦਾ। ਅੱਜ ਉਹਨੇ ਮੁਕਤਸਰ ਸਾਹਿਬ ਤੇ ਰੈਲੀ ਨੂੰ ਸੰਬੋਧਨ ਕਰਦਾ ਕਿਹਾ ਹੈ ਕਿ ਏਜੰਸੀਆਂ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਮਰਵਾਉਣਾ ਚਾਹੁੰਦੀਆਂ ਸੀ ਤੇ ਕਈ ਵਾਰ ਹਮਲੇ ਹੋਏ ਆ, ਤੇ ਮੈਨੂੰ ਵੀ ਏਜੰਸੀਆਂ ਜਿਹੜੀਆਂ ਉਹ ਮਰਵਾਉਣਾ ਚਾਹੁੰਦੀਆਂ ਸੀ ਤੇ ਮੇਰੇ ਤੇ ਵੀ ਹਮਲਾ ਕਰਾਇਆ ਗਿਆ। ਹੁਣ ਦੇਖੋ, ਏਜੰਸੀਆਂ ਕਹਿ ਰਹੀਆਂ ਵੀ ਜਿਹੜਾ ਚੌੜਾ ਹੈ ਉਹ ਖਾੜਕੂ ਹੈ, ਅੱਤਵਾਦੀ ਹੈ, ਬਾਹਰ ਆਉਣਾ ਨਹੀਂ ਚਾਹੀਦਾ। ਇਹ ਕਹਿੰਦੇ ਵੀ ਏਜੰਸੀਆਂ ਨੇ ਮੇਰੇ ਤੇ ਗੋਲੀ ਚਲਵਾਈ ਹੈ। ਹੁਣ ਏਜੰਸੀਆਂ ਕਿਹੜੀਆਂ? ਅੱਜ ਤੱਕ ਅਜੇ ਇਹ ਨਹੀਂ ਪਤਾ ਲੱਗਿਆ ਵੀ ਏਜੰਸੀਆਂ ਕਿਹੜੀਆਂ, ਕੌਣ ਏਜੰਸੀਆਂ। ਹੁਣ ਸੈਂਟਰ ਦਾ ਨਾਂ ਲਈ ਜਾਂਦਾ, ਸੈਂਟਰ ਵਿਰੋਧ ਕਰ ਰਹੀ ਹੈ, ਆਪ ਨੂੰ ਵਿੱਚੋਂ ਵਰਤ ਰਹੀ ਹੈ, ਆਪਣੇ ਸਿੱਖਾਂ ਨੂੰ ਵਰਤ ਰਹੀ ਹੈ। ਉਹ ਭਾਈ ਸੈਂਟਰ ਤਾਂ ਉਹੀ ਸੈਂਟਰ ਹੈ, ਉਹੀ ਮੋਦੀ ਹੈ, ਉਹੀ ਅਮਿਤ ਸ਼ਾਹ ਹੈ, ਉਹੀ ਨਿਤਿਨ ਗਡਕਰੀ ਹੈ, ਉਹੀ ਰਾਜਨਾਥ ਹੈ, ਉਹੀ ਸਪੀਕਰ ਹੈ, ਉਹੀ ਸਾਰਾ ਅਮਲਾ ਫੈਲਾ, ਉਹੀ ਬੀਜੇਪੀ ਹੈ ਜਿਹਦੇ ਨਾਲ ਤੁਹਾਡਾ ਨੌ ਮਾਸ ਦਾ ਰਿਸ਼ਤਾ ਸੀ। ਹੁਣ ਐਡੀ ਸਿੱਧੀ ਏਜੰਸੀਆਂ ਬਣ ਗਈਆਂ ਉਹ। ਉਹਨਾਂ ਨੇ ਹਰਸਿਮਰਤ ਕੌਰ ਬਾਦਲ ਨੂੰ ਮੰਤਰੀ ਲਿਆ ਸੀ। ਐਡੀ ਛੇਤੀ ਕਿਹੜੀਆਂ ਏਜੰਸੀਆਂ ਬਣ ਗਈਆਂ? ਇਹ ਗੱਲ ਹਿਸਾਬ ਤੋਂ ਬਾਹਰ ਹੈ ਵੀ ਏਜੰਸੀਆਂ ਕਿਹੜੀਆਂ ਜਿਹੜੀਆਂ ਏਜੰਸੀਆਂ ਦੀ ਇਹ ਗੱਲ ਕਰਦੇ ਆ। ਤੇ ਅੱਜ ਉਹ ਕਹਿੰਦਾ ਵੀ ਇਹ ਏਜੰਸੀਆਂ ਜਿਹੜੀਆਂ ਆਪਣੇ ਤੋਂ ਦੁਸ਼ਮਣੀ ਕੱਢਣਾ ਚਾਹੁੰਦੀਆਂ। ਇੱਕ ਸੌ ਚਾਰ ਸਾਲ ਕਹਿੰਦਾ ਪਾਰਟੀ ਨੂੰ ਬਣੀ ਨੂੰ ਹੋ ਗਏ, ਅਕਾਲੀ ਦਲ ਨੂੰ ਹੋਂਦ ਵਿੱਚ ਆਏ ਨੂੰ, ਸੁਖਬੀਰ ਬਾਦਲ ਦਾ ਫਰਮਾਨ ਹੈ, ਜਿਹੜਾ ਕਿ ਪ੍ਰਕਾਸ਼ ਸਿੰਘ ਬਾਦਲ ਨੇ ਸੱਤਰ ਸਾਲ ਸੇਵਾ ਕੀਤੀ, ਕੋਈ ਦੋ ਰਾਏ ਨਹੀਂ। ਇੱਕ ਸੌ ਚਾਰ ਸਾਲ ਪੁਰਾਣੀ ਪਾਰਟੀ ਹੈ, ਇਹ 'ਚ ਵੀ ਕੋਈ ਦੋ ਰਾਏ ਨਹੀਂ। ਪਰ ਬਾਦਲ ਸਾਹਿਬ, ਸੁਖਬੀਰ ਬਾਦਲ ਸਿਆਂ, ਸਾਡੀ ਇੱਕ ਬੇਨਤੀ ਹੈ ਤੁਹਾਨੂੰ, ਅਸੀਂ ਵੀ ਚਿੱਠੀਆਂ ਲਿਖਦੇ ਰਹੇ ਹਾਂ, ਫਿਕਸਾਂ ਕਰਾਉਂਦੇ ਰਹੇ ਹਾਂ, ਔਨ ਰਿਕਾਰਡ ਹੈ, ਰਿਸੀਵ ਕੀਤੀਆਂ, ਤੁਸੀਂ ਪੜ੍ਹੀਆਂ, ਪਰ ਤੁਸੀਂ ਚਾਰ ਸਾਲਾਂ 'ਚ ਪਾਰਟੀ ਦਾ ਬੇੜਾ ਬਹਾਤਾ, ਚਾਰ ਸਾਲਾਂ 'ਚ ਪਾਰਟੀ ਦਾ ਬੇੜਾ ਬਹਾਤਾ। ਉਦੋਂ ਅਮਲ ਕੀਤਾ ਹੁੰਦਾ, ਸੁਮੇਧ ਸਿੰਘ ਸੈਣੀ ਵਰਗੇ ਨਾ ਲਾਏ ਹੁੰਦੇ, ਬੇਅਦਬੀਆਂ ਵਾਲੇ ਫੜੇ ਹੁੰਦੇ, ਲਾ ਐਂਡ ਆਰਡਰ ਨੂੰ ਮੇਨਟੇਨ ਕੀਤਾ ਹੁੰਦਾ, ਉਦੋਂ ਤਾਂ ਐਨ ਖੁੱਲਾ ਜਥੇਦਾਰੀ ਵਾਲਾ ਰਾਜ ਕਰਤਾ। ਹੁਣ ਕਈ ਵਾਰੀ ਨਾ ਹੁਣ ਜਦੋਂ ਇਹ ਬੋਲਦੇ ਆ ਕਿ ਯਾਰ ਪੰਜਾਬ ਨੂੰ ਖਤਰਾ ਹੈ, ਪੰਜਾਬ ਨੂੰ ਬਚਾਓ, ਮਤਲਬ ਐਂ ਲੱਗਦਾ ਵੀ ਯਾਰ ਇਹਨਾਂ ਨੂੰ ਸ਼ਰਮ ਜਿਹੀ ਨਹੀਂ ਆਉਂਦੀ, ਆਪ ਨੂੰ ਆਉਂਦੀ ਆਪਾਂ ਨੂੰ। ਪੰਜਾਬ ਨੂੰ ਕੀ ਤੋਂ ਖਤਰਾ ਹੈ, ਕੀ ਤੋਂ ਬਚਾਉਣਾ, ਇਹ ਵੀ ਦੱਸ ਦੇ। ਪੰਜਾਬ ਨੂੰ ਖਤਰਾ ਤੁਹਾਡੇ ਤੋਂ ਹੈ।
ਪੰਜਾਬ ਨੂੰ ਬਚਾਉਣਾ ਹੁਣ ਕੀ ਤੂੰ ਆ? ਭਗਵੰਤ ਮਾਨ ਨੌਕਰੀਆਂ ਦੇਈ ਜਾਂਦਾ ਹੈ, ਕੰਮ ਕਰੀ ਜਾਂਦਾ ਹੈ, ਜਿੰਨਾ ਕੁ ਸਰਕਾਰ ਦਾ ਟੈਕਸ ਦੇ ਰੂਪ ਵਿੱਚ ਪੈਸਾ ਆਉਂਦਾ ਹੈ ਉਹਨੂੰ ਉਹ ਲਾਈ ਜਾਂਦਾ ਹੈ ਔਰ ਜਿਵੇਂ ਸਰਕਾਰਾਂ ਕੰਮ ਕਰਦੀਆਂ ਕਰੀ ਜਾਂਦਾ, ਪਰ ਉਹਦੇ ਰਾਜ ਵਿੱਚ ਇੰਨੀ ਗੁੰਡਾਗਰਦੀ ਨਹੀਂ ਵਧੀ। ਬੱਸਾਂ ਨਹੀਂ ਪਾਈਆਂ ਉਹਨੇ, ਕੋਈ ਹੋਟਲ ਨਹੀਂ ਬਣਾਏ, ਕੋਈ ਸੜਕਾਂ ਤੇ ਢਾਬਿਆਂ ਤੇ ਕਬਜ਼ਾ ਨਹੀਂ ਕਰਿਆ। ਹੁਣ ਪੰਜਾਬ ਨੂੰ ਬਚਾਓ ਕਿ ਤੁਸੀਂ ਬਚਾਓ ਪੰਜਾਬ ਨੂੰ? ਪੰਜਾਬ ਨੂੰ ਲੁੱਟ ਕੌਣ ਰਿਹਾ ਹੈ? ਪੰਜਾਬ ਦਾ ਪੈਸਾ ਕਿੱਥੇ ਜਾ ਰਿਹਾ? ਪੰਜਾਬ ਨੂੰ ਕਿਹਦੇ ਤੋਂ ਬਚਾਉਣਾ ਹੈ? ਆਪਣੀ ਹਰ ਜਗ੍ਹਾ ਤੇ ਬਾਦਲ ਸਾਹਿਬ ਜ਼ਮੀਨ ਜਾਇਦਾਦ ਪਈ ਹੈ ਹਰ ਜਗ੍ਹਾ ਤੇ। ਹੁਣ ਜਿਹੜੀਆਂ ਏਜੰਸੀਆਂ ਦੀ ਗੱਲ ਕਰਦੇ ਆ ਕਿ ਏਜੰਸੀਆਂ ਜਿਹੜੀਆਂ ਹੈਗੀਆਂ ਅਕਾਲੀ ਦਲ ਨੂੰ ਖਤਮ ਕਰਨਾ ਚਾਹੁੰਦੀਆਂ, ਤੇ ਕੌਮ ਦੀ ਖਾਤਰ ਜਿਹੜੀ ਹੈਗੀ ਹੈ ਪ੍ਰਕਾਸ਼ ਸਿੰਘ ਬਾਦਲ ਨੇ ਸੱਤਰ ਸਾਲ ਅਕਾਲੀ ਦਲ ਦੇ ਵਿੱਚ ਸੇਵਾ ਕੀਤੀ ਤੇ ਸਤਾਰਾਂ ਸਾਲ ਉਹ ਕਹਿੰਦੇ ਜੇਲ੍ਹ ਕੱਟੀ, ਸਤਾਰਾਂ ਸਾਲ ਜੇਲ੍ਹ ਕੱਟੀ, ਸਤਾਨਵੇਂ ਅਠਾਨਵੇਂ ਸਾਲ ਦੀ ਉਮਰ ਦੇ ਵਿੱਚ ਉਹਨਾਂ ਦੀ ਜਾ ਕੇ ਮੌਤ ਹੋਈ ਹੈ। ਜੇ ਸਤਾਰਾਂ ਸਾਲ ਜੇਲ੍ਹ ਕੱਟਣ ਤੇ ਜਹਾਜ਼ ਮਿਲ ਜਾਣ, ਹਜ਼ਾਰਾਂ ਏਕੜ ਜ਼ਮੀਨ ਮਿਲ ਜੇ, ਸੱਤ ਸੌ ਬੱਸ ਮਿਲ ਜੇ, ਢਾਬੇ ਮਿਲ ਜਾਣ, ਸੋਨਾ ਮਿਲ ਜੇ, ਸ਼ੋਹਰਤ ਮਿਲ ਜੇ, ਪੱਚੀ ਪੱਚੀ ਸਾਲ ਰਾਜ ਕੀਤਾ, ਪੰਜ ਵਾਰ ਤਾਂ ਮੁੱਖ ਮੰਤਰੀ ਹੈ, ਵੀਹ ਸਾਲ ਰਾਜ ਕੀਤਾ, ਇਹੋ ਜਿਹਾ ਕੁਝ ਮਿਲ ਜੇ ਤਾਂ ਭਾਈ ਹਰੇਕ ਬੰਦਾ ਸਤਾਰਾਂ ਸਾਲ ਉਹ ਜੇਲ੍ਹ ਕੱਟਣ ਨੂੰ ਤਿਆਰ ਹੈ। ਲੋਕ ਫਾਰਮ ਮਿਲ ਜਾਣ, ਬਾਲਾਸਰ ਵਰਗੇ ਹੋਟਲ ਮਿਲ ਜਾਣ, ਤਾਂ ਹਰੇਕ ਬੰਦਾ ਜੇਲ੍ਹ ਕੱਟਣ ਨੂੰ ਤਿਆਰ ਹੈ, ਕਿਉਂਕਿ ਇਕੱਠੀ ਨਹੀਂ ਨਾ ਕੀਤੀ ਕੱਟੀ, ਕਦੇ ਛੇ ਮਹੀਨੇ ਕੋਈ ਇੱਧਰ ਲਾਤੇ ਉੱਧਰ ਲਾਤੇ, ਐਮਰਜੈਂਸੀ ਮੋਰਚਿਆਂ ਦੇ ਵਿੱਚ ਕੱਟੀ ਹੈ। ਸੋ ਇਸ ਕਰਕੇ ਕਈ ਵਾਰੀ ਨਾ ਮਨ ਨੂੰ ਵੀ ਸੱਟ ਵੱਜਦੀ ਹੈ ਵੀ ਯਾਰ ਇਹ ਗੱਲਾਂ ਕਿਹੋ ਜਿਹੀਆਂ ਕਰਦੇ ਨੇ। ਹੁਣ ਆਓ ਇਕੱਠੇ ਹੋਵੋ, ਅੱਜ ਇੱਕ ਨਵੀਂ ਪਾਰਟੀ ਬਣ ਰਹੀ ਹੈ, ਕਹਿੰਦੇ ਉਹ ਪਾਰਟੀ ਹੈ ਜੀ ਉਹ ਗਰਮ ਖਿਆਲੀਆਂ ਦੀ ਹੈ, ਉਹ ਇਸ ਤਰ੍ਹਾਂ ਕਰਨਗੇ, ਤੁਹਾਨੂੰ ਬਰਬਾਦ ਕਰ ਦੇਣਗੇ। ਉਹਦਾ ਲੋਕਾਂ ਨੇ ਐਮਪੀ ਜਿੱਤਿਆ ਤੇ ਅੱਜ ਦੀ ਅਪਡੇਟ ਹੈ, ਕੋਈ ਮਰਵਾਉਂਦੇ ਨਹੀਂ, ਕੋਈ ਕਿਸੇ ਨੂੰ ਨਹੀਂ ਮਰਵਾਉਂਦਾ। ਐਡੇ ਲੋਕ ਵੀ ਕਮਲੇ ਨਹੀਂ ਵੀ ਮਗਰ ਲੱਗ ਜਾਣਗੇ। ਜਿਹੜੇ ਵੇਲੇ ਰਾਜ ਪ੍ਰਕਾਸ਼ ਸਿੰਘ ਬਾਦਲ ਜਿਸ ਟਾਈਮ ਤੇ ਸੱਤਰ ਸਾਲ ਦੀ ਤੁਸੀਂ ਗੱਲ ਕਰਦੇ ਹੋ ਵੀ ਸੇਵਾ ਕੀਤੀ ਆ, ਉਸ ਟਾਈਮ ਜਦੋਂ ਸ਼ੁਰੂਆਤ ਕੀਤੀ ਸੀ ਪ੍ਰਕਾਸ਼ ਸਿੰਘ ਬਾਦਲ ਨੇ, ਉਦੋਂ ਹਰੇਕ ਦੇ ਘਰੇ ਪੰਜ ਪੰਜ ਨਿਆਣੇ ਸੀ ਤੇ ਅੱਜ ਹਰੇਕ ਦੇ ਘਰੇ ਇੱਕ ਇੱਕ ਬੱਚਾ ਹੈ, ਉਹ ਵੀ ਮੈਡੀਸਨ ਨਾਲ ਹੁੰਦਾ ਹੈ, ਮੁਸ਼ਕਲ ਨਾਲ ਲੈਂਦਾ। ਅੱਜ ਲੋਕ ਬਹੁਤ ਬਾਦਲ ਸਾਹਿਬ ਸਿਆਣੇ ਹੋ ਗਏ ਕਿ ਹੁਣ ਉਹ ਐ ਨਹੀਂ ਹੈਗੇ ਵੀ ਹਰੇਕ ਦੇ ਡੰਡੇ 'ਚ ਝੰਡਾ ਪਾ ਕੇ ਭੱਜ ਲੈਣਗੇ।
ਇਸ ਕਰਕੇ ਜਿਹੜੀ ਅਨਪੜ੍ਹ ਸਾਡੀ ਜਨਤਾ ਸੀ ਪਹਿਲਾਂ ਸੀ, ਜੇ ਹੁਣ ਹੈ ਵੀ ਸਾਡੇ ਵਰਗੇ ਅਨਪੜ੍ਹ, ਪਰ ਸਾਨੂੰ ਸੋਸ਼ਲ ਮੀਡੀਆ ਨੇ ਸਿਆਣਾ ਕਰਤਾ, ਤੁਹਾਡੇ ਭਾਸ਼ਣਾਂ ਨੇ ਸਿਆਣਾ ਕਰਤਾ, ਤੁਹਾਡੇ ਕੀਤੇ ਹੋਏ ਕੰਮਾਂ ਨੇ ਸਾਨੂੰ ਸਿਆਣਾ ਕਰਤਾ, ਤਾਂ ਇਹ ਲੋਕ ਆ ਜਿਹੜੇ ਹੁਣ ਦੁਬਾਰੇ ਮਗਰ ਨਹੀਂ ਲੱਗਦੇ। ਤੇ ਅਕਾਲੀ ਦਲ ਕਦੇ ਵੀ ਸੁਰਜੀਤ ਨਹੀਂ ਹੁੰਦਾ, ਚਾਹੇ ਲੱਖ ਕਾਨਫਰੰਸਾਂ ਕਰ ਲਓ, ਕੁਛ ਕੋਈ ਕੋਸ਼ਿਸ਼ਾਂ ਕਰ ਲਓ, ਪਰ ਉਹ ਨਾ ਕੋਈ ਚੌੜਾ ਜਿਹੜੇ ਨੇ ਗੋਲੀ ਚਲਾਈ, ਨਾ ਉਹ ਏਜੰਸੀਆਂ ਦਾ ਬੰਦਾ ਸੀ, ਨਾ ਉਹ ਏਜੰਸੀਆਂ ਦਾ ਬੰਦਾ ਹੈ, ਉਹਦੇ ਮਨ ਦਾ ਕੋਈ ਬਲਬਲਾ ਸੀ। ਤੁਸੀਂ ਤਾਂ ਫਿਰ ਕੱਲ੍ਹ ਨੂੰ ਜਥੇਦਾਰਾਂ ਨੂੰ ਵੀ ਏਜੰਸੀਆਂ ਦੇ ਬੰਦੇ ਕਹੋਗੇ। ਸ਼ਾਇਦ ਉਹ ਤੇ ਟਿੱਪਣੀ ਅੱਜ ਕਰ ਵੀ ਗਿਆ, ਤੁਸੀਂ ਲਾਈਵ ਦੇਖ ਲਓ ਕਿ ਏਜੰਸੀਆਂ ਕਰਵਾ ਰਹੀਆਂ ਹੁਣ ਜਿਹੜੇ ਤੁਹਾਡੇ ਉਹਨਾਂ ਨੇ ਜੋ ਹੁਕਮ ਜਾਰੀ ਕੀਤਾ ਅਕਾਲ ਤਖਤ ਤੋਂ, ਤੇ ਕੱਲ੍ਹ ਨੂੰ ਜਥੇਦਾਰ ਲਾਂਭੇ ਹੋ ਜਾਣਗੇ ਤੇ ਫਿਰ ਆਪਾਂ ਨੇ ਕੀ ਕਹਿਣਾ? ਜਥੇਦਾਰ ਜਦੋਂ ਉੱਥੋਂ ਹਟਾ ਤੇ, ਜਥੇਦਾਰ ਇੱਕ ਇਕਨੋਮਿਕਲ ਫਰੀਡਮ ਹੈ, ਉਹ ਆਜ਼ਾਦ ਹੈ, ਉਹ ਕੱਲ੍ਹ ਨੂੰ ਬੀਜੇਪੀ 'ਚ ਵੀ ਜਾ ਸਕਦਾ ਹੈ, ਕਾਂਗਰਸ 'ਚ ਵੀ ਜਾ ਸਕਦਾ ਹੈ। ਫਿਰ ਤੁਸੀਂ ਕੀ ਕਹੋਗੇ? ਇਹ ਜੀ ਕਾਂਗਰਸ ਦੇ ਏਜੰਟ ਸੀ, ਸੈਂਟਰ ਦੇ ਏਜੰਸੀਆਂ ਦੇ ਬੰਦੇ ਸੀ, ਸਾਨੂੰ ਤਾਂ ਸਜ਼ਾ ਸੁਣਾਈ ਸੀ। ਜੇ ਕੋਈ ਬੰਦਾ ਧਰਮ ਤੇ ਬੈਠਾ ਆਪਾਂ ਉਹਨੂੰ ਵੀ ਨਹੀਂ ਬਖਸ਼ਦੇ। ਮਤਲਬ ਆਪਾਂ ਉਹ ਚੀਜ਼ ਨੂੰ ਚੰਗਾ ਸਮਝਦੇ ਜੋ ਤੁਹਾਨੂੰ ਚੰਗਾ ਕਹੇ। ਇਸ ਕਰਕੇ ਜਿਹੜਾ ਅੱਜ ਦੀ ਕਾਨਫਰੰਸ ਹੈ ਇੱਕ ਜ਼ੀਰੋ ਮਾਤਰ ਹੈਗੀ, ਅਕਾਲੀ ਦਲ ਦੁਬਾਰਾ ਸੁਰਜੀਤ ਨਹੀਂ ਹੁੰਦਾ। ਠੀਕ ਹੈ, ਜਿਹੜਾ ਅਕਾਲੀ ਦਲ ਇੱਕ ਸੌ ਚਾਰ ਸਾਲ ਪੁਰਾਣੀ ਪਾਰਟੀ ਹੈ, ਮੰਨਣਯੋਗ ਹੈ, ਲੋਕਾਂ ਨੇ ਕੁਰਬਾਨੀਆਂ ਕੀਤੀਆਂ, ਪਰ ਤੁਸੀਂ ਚਾਰ ਸਾਲਾਂ ਦੇ ਵਿੱਚ ਪਾਰਟੀ ਨੂੰ ਬਰਬਾਦ ਕਰਤਾ ਸੀ। ਤੇ ਪਾਰਟੀ ਹੁਣ ਤੁਹਾਡੇ ਜਿੰਨਾ ਚਿਰ ਤੁਸੀਂ ਰਹੋਗੇ ਇਹ ਪਾਰਟੀ ਕਦੇ ਵੀ ਹੋਂਦ ਵਿੱਚ ਨਾ ਆਊਗੀ, ਨਾ ਆਉਣੀ ਹੈ, ਨਾ ਆਵੇਗੀ। ਜਦੋਂ ਤੁਸੀਂ ਇਸ ਤੋਂ ਲਾਂਭੇ ਹੋ ਗਏ ਤਾਂ ਇਹੀ ਪਾਰਟੀ ਇਸੇ ਬੂਟੇ ਦੇ ਵਿੱਚ ਪਾਣੀ ਪੈਣਾ ਸ਼ੁਰੂ ਹੋ ਜਾਊਗਾ ਸ਼ੁਰੂ ਹੋ ਜਾਊਗਾ ਕਿਉਂਕਿ ਅਕਾਲੀ ਦਲ ਦਾ ਤਣਾ ਨਹੀਂ ਮਰਦਾ, ਦੁਬਾਰੇ ਫੇਰ ਉਹਨੇ ਪੁੰਗਰ ਪੈਣਾ, ਫੇਰ ਉੱਠ ਖੜਨਾ। ਜੇ ਤੁਸੀਂ ਪਾਸੇ ਹੋ ਜਾਓ, ਪੰਜਾਬ ਨੂੰ ਵੀਰੋ ਕੋਈ ਖਤਰਾ ਨਹੀਂ। ਪੰਜਾਬ ਸਰਕਾਰ ਹੈ ਜਿਹੜੀ ਚੰਗੇ ਕੰਮ ਕਰ ਰਹੀ ਹੈ। ਜਿਹੜਾ ਸੱਤਰ ਸਾਲਾਂ ਦਾ ਇਹਨਾਂ ਦਾ ਗੰਦ ਪਾਇਆ ਵਾ ਸੀ, ਉਹਨਾਂ ਨੇ ਤਿੰਨ ਸਾਲਾਂ ਦੇ ਵਿੱਚ ਕੁਛ ਨਾ ਕੁਛ ਚੁਗਿਆ, ਸਾਫ਼ ਕੀਤਾ। ਤਾਂ ਆਪਾਂ ਹੁਣ ਇੱਕੇ ਦਮ ਤਾਂ ਆਪਣੇ ਕੋਈ ਘਰ ਦਾ ਵੀ ਸਿਸਟਮ ਨਹੀਂ ਠੀਕ ਹੁੰਦਾ, ਜੇ ਆਪਾਂ ਕਿਸੇ ਨੂੰ ਕਬੀਲਦਾਰੀ ਫੜਾ ਦਈਏ ਵੀ ਯਾਰ ਆਹ ਤਾਂ ਬੰਦੇ ਨੇ ਖਰਾਬ ਕਰਤਾ, ਹੁਣ ਨਵੀਂ ਕਬੀਲਦਾਰੀ, ਉਹ ਵੀ ਕਬੀਲਦਾਰੀ ਨਵੇਂ ਨੂੰ ਦਿੰਦੇ ਆ ਪਰਿਵਾਰ ਦੇ ਜੀ ਨੂੰ, ਉਹਨੂੰ ਵੀ ਟਾਈਮ ਲੱਗਦਾ ਹੈਗਾ। ਕਰਜ਼ਾ ਉਹ ਟਰੀਟਮੈਂਟ ਕਰੂਗਾ ਵੀ ਇਹਦੇ ਦੇਣੇ ਆ, ਇਹ ਤੋਂ ਲੈਣੇ ਆ, ਇੰਨੀ ਆਮਦਨ ਹੈ, ਇੰਨੀ ਜ਼ਮੀਨ ਹੈ, ਆਹ ਘਰ-ਬਾਰ ਆ, ਆਹ ਬੱਚੇ ਆ, ਇੰਨਾ ਕੁਛ ਨੂੰ ਲਿਆ ਕੇ ਦੇਣਾ। ਇਸ ਕਰਕੇ ਇਹ ਜਿਹੜੇ ਇਹਨਾਂ ਕੋਲ ਸਿਰਫ ਇੱਕ ਪ੍ਰਚਾਰ ਹੈ। ਤੇ ਤੁਸੀਂ ਧਿਆਨ ਨਾਲ ਦੇਖੋ, ਰੈਲੀਆਂ 'ਚ ਜਾਓ, ਸੁਣੋ ਭਾਸ਼ਣ, ਉਹ ਇੱਕ ਰਾਈਟ ਆਪਣਾ, ਚਲੋ ਮਾਨਸਿਕ ਤੌਰ ਤੇ ਬੰਦਾ ਖੁਸ਼ ਹੋ ਜਾਂਦਾ ਬਾਹਰ ਜਾ ਕੇ, ਪਰ ਅਮਲ ਹੈ ਜਿਹੜਾ ਸੋਚ ਸਮਝ ਕੇ ਦਿਮਾਗ 'ਚ ਬਿਠਾਇਓ ਤੇ ਫਿਰ ਆਪਦਾ ਜਿਹੜਾ ਕੰਮ ਕਰਿਓ। ਤੇ ਐਵੇਂ ਇਹਨਾਂ ਦੇ ਭਾਸ਼ਣਾਂ ਵਿੱਚ, ਗਰਮ ਭਾਸ਼ਣਾਂ ਦੇ ਵਿੱਚ ਇੱਕੇ ਦਮ ਜਜ਼ਬਾਤੀ ਕਦੇ ਨਾ ਹੋਇਓ। ਪੰਜਾਬ ਵਾਸੀਓ, ਅਸੀਂ ਜਜ਼ਬਾਤ ਵਿੱਚ ਆ ਕੇ ਮਰੇ ਆ, ਜਜ਼ਬਾਤ ਵਿੱਚ ਆ ਕੇ ਮਰਾਂਗੇ, ਜਜ਼ਬਾਤ ਵਿੱਚ ਆ ਕੇ ਮਰਦੇ ਰਹਾਂਗੇ, ਇਹ ਸਾਡੀ ਫਿਤਰਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।